ਕਬੱਡੀ ਦੇ ਵਿੱਚ ਵਿਵਾਦ ਵੀ ਬਹੁਤ ਚੱਲ ਰਹੇ ਨੇ ਔਰ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ, 50%, 60% ਅਸੀਂ ਉਸ ਗੱਲ ਨਾਲ ਸਹਿਮਤ ਹਾਂ।
ਇੱਕ ਮਿੰਟ, ਹੈਲੋ।
ਕਿਉਂਕਿ ਇੱਕੋ ਮਿੰਟ ਭਾਜੀ, ਪਲੀਜ਼ ਇੱਕੋ ਮਿੰਟ ਦੇ ਦਿਓ।
ਲਵਲੀ, 1458 ਨੰਬਰ ਆ ਗਿਆ ਲਵਲੀ ਜੀ, 1458 ਨੰਬਰ ਆ ਗਿਆ ਜੀ। ਇੱਕ ਸਾਈਕਲ ਹੋਰ ਦਿਓ। ਹਾਂਜੀ, 1458 ਨੰਬਰ ਆ ਗਿਆ ਜੀ।
ਪਲੀਜ਼ ਬਾਈ, 2 ਮਿੰਟ ਦੇ ਦਿਓ ਪਲੀਜ਼, 2 ਮਿੰਟ ਦੇ ਦਿਓ ਪਲੀਜ਼, ਮੇਰੀ ਬੇਨਤੀ ਹੈ ਮਾਈਕ 2 ਮਿੰਟ। ਵੱਡੇ ਵੀਰ ਫੌਜੀ ਜੀ ਤੁਸੀਂ ਵੀ ਆਓ, ਸੋਨੂ ਜੰਪ ਜੀ ਤੁਸੀਂ ਵੀ ਆਓ।
ਹੈਲੋ ਹੈਲੋ, ਆ ਜਿਹੜੀਆਂ ਵੀਰੇ ਪਰਚੀਆਂ ਅਨਾਉਂਸ ਕੀਤੀਆਂ ਵਾ, ਜੇ ਤੇ ਕੋਈ 5 ਮਿੰਟ ਦੇ ਵਿੱਚ ਆ ਜਾਂਦਾ ਠੀਕ ਆ, ਨਹੀਂ ਤਾਂ ਅਸੀਂ ਦੁਬਾਰਾ ਪਰਚੀਆਂ ਇਹ ਕੈਂਸਲ ਕਰਕੇ ਨਵੀਆਂ ਪਰਚੀਆਂ ਡਿਕਲੇਅਰ ਕਰਾਂਗੇ।
ਬਹੁਤ ਬਹੁਤ ਧੰਨਵਾਦ ਕਰਦੇ ਆ ਤਲਵੰਡੀ ਚੌਧਰੀਆਂ ਦੇ। ਇਸ ਗਰਾਊਂਡ ਤੋਂ ਅਸੀਂ ਬੇਨਤੀ ਕਰਨੀ ਆ ਵਰਲਡ ਦੀਆਂ ਪੂਰੀਆਂ ਕਲੱਬਾਂ ਨੂੰ, ਪੂਰੀਆਂ ਫੈਡਰੇਸ਼ਨਾਂ ਨੂੰ, ਜੋ ਕਬੱਡੀ ਦੇ ਵਿੱਚ ਵਿਵਾਦ ਚੱਲ ਰਿਹਾ ਉਹਦੇ ਨਾਲ ਅਸੀਂ ਘੱਟੋ ਘੱਟ 60% ਉਹਨਾਂ ਬੰਦਿਆਂ ਨਾਲ ਵੀ ਸਹਿਮਤ ਹਾਂ। ਪਰ ਗੱਲ ਕੀ ਹੈ, ਮੈਂ ਉਹਨਾਂ ਦੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਬੱਡੀ ਜਗਤ ਵੱਲੋਂ ਵੀ ਆਪਾਂ ਬਹਿ ਕੇ ਇਹਦਾ ਕੋਈ ਹੱਲ ਕੱਢੀਏ। ਸਾਰੀਆਂ ਫੈਡਰੇਸ਼ਨਾਂ ਇੱਕ ਮੁੱਦੇ ਤੇ ਇਕੱਠੀਆਂ ਹੋਣ, ਜਾਂ ਜਿਹੜੀਆਂ ਪਿੰਡਾਂ ਦੇ ਜਿਹੜੀਆਂ ਫੈਡਰੇਸ਼ਨ ਇੰਡੀਆ ਦੀਆਂ ਕਲੱਬਾਂ ਨੇ ਜਾਂ ਸਾਡੀਆਂ ਇੱਥੇ ਦੋ ਤਿੰਨ ਫੈਡਰੇਸ਼ਨਾਂ ਨੇ, ਮੇਰੀ ਉਹਨਾਂ ਨੂੰ ਬੇਨਤੀ ਆ ਤੇ ਮੇਰੀ ਵਰਲਡ ਦੀਆਂ ਕਲੱਬਾਂ ਨੂੰ, ਫੈਡਰੇਸ਼ਨਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਰੌਲਾ ਪਾਇਆ ਕੁਝ ਨਹੀਂ ਹੋਣਾ। ਜੇ ਇਹਦਾ ਕੋਈ ਹੱਲ ਲੱਭਣਾ ਹੈ ਤੇ ਸੋਨੂ ਜੰਪ ਜੀ ਤੁਸੀਂ ਬਹੁਤ ਸਿਆਣੇ ਹੋ, ਅਸੀਂ ਤਾਂ ਇੱਥੋਂ ਬੇਨਤੀ ਕਰ ਸਕਦੇ ਹਾਂ ਆਪਾਂ ਰਲ ਮਿਲ ਕੇ ਇਹਦਾ ਕੋਈ ਹੱਲ ਕੱਢੀਏ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕਿਤੇ ਵੀ ਕਿਸੇ ਬੁਲਾਰੇ ਤੋਂ ਜਾਂ ਰੈਫਰੀ ਤੋਂ ਕਿਸੇ ਪਲੇਅਰ ਤੋਂ ਗਲਤ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ, ਪਰ ਰੌਲਾ ਪਾਉਣਾ ਇਹਦਾ ਕੋਈ ਹੱਲ ਨਹੀਂਗਾ। ਰਲ ਮਿਲ ਕੇ ਆਪਾਂ ਇਹਦਾ ਕੋਈ ਹੱਲ ਕੱਢੀਏ। ਜਿਹੜਾ ਕਬੱਡੀ ਦੀ ਜੜ ਨੂੰ ਘੁਣ ਲੱਗਾ ਆਪਾਂ ਉਸ ਜੜ ਤੱਕ ਜਾਈਏ। ਤੇ ਮੈਂ ਮਾਈਕ ਦੇਵਾਂਗਾ ਰੁਪਿੰਦਰ ਜਲਾਲ ਜੀ ਨੂੰ।
ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, 2611 ਪਰਚੀ ਵੀ ਆ ਗਈ ਆ ਜੀ। ਹੁਣ ਇੱਕ ਪਰਚੀ ਰਹਿ ਗਈ ਆ 928, 928, 928, 928 2 ਮਿੰਟ ਤੋਂ ਬਾਅਦ ਪਰਚੀ ਕੈਂਸਲ ਹੋਊਗੀ।
ਜੀ। ਛੱਡ ਦਿਓ ਜੀ, ਹੁਣ ਕਰ ਦਿਓ ਕੈਂਸਲ। ਮੈਂ ਤਾਂ ਕਹਿੰਦਾ ਆ ਮਹਾਰਥੀਆਂ ਦੇ ਦਰਸ਼ਨ ਕਰਵਾਈਏ ਖੇਡ ਕਬੱਡੀ ਨੂੰ, ਜਿਨ੍ਹਾਂ ਨੇ ਖੇਡ ਕੇ ਆਪਣੀ ਪੰਜਾਬ ਦੀ ਧਰਤੀ ਦਾ ਨਾਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਹੈ ਔਰ ਆਪਣੀ ਵੱਖਰੀ ਖੇਡ ਦੇ ਜ਼ਰੀਏ ਇਹਨਾਂ ਮੱਲਾਂ ਨੇ ਮੇਰੇ ਪੰਜਾਬੀ ਵੀਰਿਓ ਐਨ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ। ਆ ਮੇਰੇ ਨਾਲ ਮੇਰੇ ਖੱਬੇ ਹੱਥ ਦੁਨੀਆ ਦਾ ਉਹ ਜਾਫੀ ਹੈ ਸੁਰਜੀਤ ਸਿੰਘ ਫੌਜੀ ਰੌਂਤੇ ਵਾਲਾ। ਬੜਾ ਲੰਬਾ ਸਮਾਂ ਫੌਜ ਦੇ ਵਿੱਚ ਵੀ ਰਿਹਾ ਔਰ ਉੱਥੋਂ ਜਦੋਂ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਜਿਵੇਂ ਕਿਸਮਤ ਹੁੰਦੀ ਆ ਬੰਦੇ ਦੀ, ਉਹ ਆਪੇ ਰਾਹ ਚੁਣ ਲੈਂਦੀ ਹੈ ਮੇਰੇ ਵੀਰੋ।
ਔਰ ਮੈਂ ਉਹ ਵੇਖ ਰਿਹਾ ਵੀ ਦੋ ਮਹਾਰਥੀ ਹੋਰ ਆ ਗਏ ਆ, ਬਿਹਾਰੀਪੁਰੀਆ ਕਿੰਦਾ ਤੇ ਨਾਲ ਕਾਂਜਲੀ ਦਾ ਸਿਕੰਦਰ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਪੰਜਾਬੀ ਵੀਰੋ। ਆਹ ਰੌਂਤੇ ਵਾਲਾ ਫੌਜੀ ਹੈ। ਮੈਂ ਅੱਜ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਮੈਂ ਭਾਈ ਰੂਪੇ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਸੀ ਤੇ ਬਾਈ ਅਜਮੇਰ ਜਲਾਲ ਹੋਣਾਂ ਨੇ, ਫੌਜੀ ਰੌਂਤੇ ਹੋਣਾਂ ਨੇ ਮੈਨੂੰ ਉੱਥੋਂ ਚੱਕ ਕੇ ਲੈ ਕੇ ਜਾਣਾ ਔਰ ਫਿਰ ਮੇਰੇ ਵੀਰੋ ਕਬੱਡੀ ਦੇ ਟੂਰਨਾਮੈਂਟਾਂ ਤੇ ਜਾ ਕੇ ਕਮੈਂਟਰੀ ਕਰਨੀ। ਬਲਕਾਰ ਸਿੰਘ ਜੀ ਮੇਰੇ ਵੀਰੋ ਹਰਨਾਮਪੁਰਾ, ਮਹਾਨ ਕਬੱਡੀ ਖਿਡਾਰੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਤਕੜੀ ਕਬੱਡੀ ਖੇਡੀ ਹੈ, ਤੁਸੀਂ ਸਾਡੇ ਸਤਿਕਾਰਯੋਗ ਹੋ ਔਰ ਤੁਸੀਂ ਸਾਡੇ ਲਈ ਰਾਹ ਬਣਾਏ ਹੈ। ਔਰ ਇੱਧਰ ਕਹਿੰਦੇ ਸਰੂਪਾ ਟਿੱਬੇ ਵਾਲਾ ਵੀ ਮੇਰੇ ਵੀਰੋ ਮਹਾਨ ਕਬੱਡੀ ਖਿਡਾਰੀ ਆਪਣੇ ਸਮੇਂ ਦਾ, ਉਹ ਵੀ ਪੁੱਜੇ। ਔਰ ਮੈਂ ਗੱਲ ਕਰ ਰਿਹਾ ਸੀ ਸੁਰਜੀਤ ਫੌਜੀ ਰੌਂਤੇ ਵਾਲੇ ਦੀ। ਅੱਜ ਕੱਲ ਤੇ ਮੁੰਡੇ ਕਹਿੰਦੇ ਹੁੰਦੇ ਵੀ ਮਾੜੀ ਜਿਹੀ ਚਪੇੜ ਵੱਜੇ ਤੇ ਉਹਦੀ ਅਪੀਲ ਹੋਣ ਲੱਗ ਜਾਂਦੀ ਹੈ, ਤੇ ਬਾਈ ਫੌਜੀ ਹੋਣੀਂ ਪਤਾ ਨਹੀਂ ਇੱਕ ਮੇਰੇ ਵੀਰੋ ਜਿਵੇਂ ਕਹਿੰਦੇ ਨੇ ਵੀ ਇੱਕ ਕਬੱਡੀ 'ਚ 30 ਸੈਕਿੰਡ ਦੇ ਵਿੱਚ ਪਤਾ ਨਹੀਂ ਰਾਜੂ ਜੀ ਕਿੰਨੀਆਂ ਕੁ ਚਪੇੜਾਂ ਮਾਰ ਜਾਂਦੇ ਸਨ, ਪਰ ਕਦੇ ਗਿਲਾ ਨਹੀਂ ਕੀਤਾ। ਇਹ ਮਹਾਨ ਕਬੱਡੀ ਖਿਡਾਰੀ ਹੈ ਸੁਰਜੀਤ ਫੌਜੀ ਰੌਂਤਾ, ਜ਼ਿਲ੍ਹੇ ਮੋਗੇ ਦਾ ਮਾਣ। ਔਰ ਨਾਲ ਜੇ ਮੈਂ ਗੱਲ ਕਰਾਂ, ਛੋਟਾ ਜਿਹਾ ਕੱਦ, ਪੰਜਾਬ ਪੁਲਿਸ ਦਾ ਇਹ ਜਵਾਨ, ਡੀਏਵੀ ਕਾਲਜ ਮੇਰੇ ਵੀਰੋ ਬਠਿੰਡਾ ਵੱਲੋਂ, ਮਦਨ ਲਾਲ ਡਡਵਿੰਡੀ ਜੀ ਵੱਲੋਂ ਬਹੁਤ ਲੰਬਾ ਸਮਾਂ ਖੇਡਿਆ ਹੈ। ਮਟੋੜੇ ਦੇ ਫੰਤ ਦੀ ਗੱਲ ਔਰ ਚੰਨੇ ਚੱਕ ਰਾਮ ਸਿੰਘ ਵਾਲੇ ਦੀ ਗੱਲ, ਬਿੱਟੂ ਦਗਾਲ ਬਾਅਦ ਦੇ ਵਿੱਚੋਂ ਆਇਆ ਹੈ, ਪਰ ਇਹ ਪਹਿਲੀਆਂ ਦੇ ਵਿੱਚ ਮੇਰੇ ਵੀਰੋ ਡੀਏਵੀ ਵੱਲੋਂ ਖੇਡੇ। ਲਾਲ ਹੋਣਾਂ ਦੀ ਗੱਲ, ਯਾਦੂ ਹੋਣਾਂ ਦੀ ਗੱਲ, ਗੁਲਜ਼ਾਰੀ ਹੋਣਾਂ ਦੀ ਗੱਲ ਸਮੇਂ-ਸਮੇਂ ਤੇ ਹੁੰਦੀ ਰਹੀ ਹੈ। ਇਹ ਸਾਡੇ ਪੰਜਾਬ ਪੁਲਿਸ ਦੇ ਬਹੁਤ ਚੋਟੀ ਦੇ ਮੇਰੇ ਵੀਰੋ ਖਿਡਾਰੀ ਵੀ ਨੇ ਔਰ ਮੁਲਾਜ਼ਮ ਵੀ ਨੇ। ਘਰਾਚੋਂ ਵਾਲਾ ਦਰਸ਼ਨ ਬੱਚੀ ਖੇਡਿਆ ਤਕੜੀ ਕਬੱਡੀ ਮੇਰੇ ਵੀਰੋ। ਆਹ ਲੰਬਾ ਲੰਜਾ ਗੱਭਰੂ, ਜਿਵੇਂ ਕਹਿੰਦੇ ਹੁੰਦੇ ਆ ਵੀ ਉੱਚੀ ਉਹਦੀ ਹੇਕ, ਆ ਫੜੀ ਨੀ ਮਾਏ ਪੂਣੀਆਂ ਮੈਂ ਕੌਡੀ ਆਵਾਂ ਵੇਖ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਨਾਰਵੇ ਤੇ ਨਾਰਵੇ ਦੀ ਟੀਮ ਵੱਲੋਂ ਖੇਡਿਆ ਸਿਕੰਦਰ ਕਾਂਜਲੀ। ਸਿਕੰਦਰ ਕਾਂਜਲੀ ਦੀ ਕਹਿੰਦੇ ਬਾਂਹ ਫੜਨੀ ਮੇਰੇ ਵੀਰੋ ਖੇਡ ਕਬੱਡੀ ਦੇ ਵਿੱਚ ਬੜੀ ਪ੍ਰਸਿੱਧ ਹੋਈ ਹੈ। ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਤੁਹਾਡੇ ਇਲਾਕੇ ਦਾ ਵੀ ਵੱਡਾ ਮੱਲ ਹੋਇਆ ਹੈ ਸਾਡੀ ਖੇਡ ਕਬੱਡੀ ਦਾ ਕਾਂਜਲੀ ਵਾਲਾ ਸਿਕੰਦਰ। ਉਹ ਤੋਂ ਬਾਅਦ ਜੇ ਮੈਂ ਗੱਲ ਕਰਾਂ, ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੰਗੂਪੁਰ, ਤੇ ਮੰਗੂਪੁਰ ਦੇ ਵਿੱਚ ਮੇਰੇ ਵੀਰੋ ਨਾ ਹੀ ਤੇ ਕਹਿੰਦੇ ਕੋਈ ਪਲੇਗਰਾਉਂਡ ਸੀਗੀ ਤੇ ਨਾ ਹੀ ਕੋਈ ਮੇਰੇ ਵੀਰੋ ਹੋਰ ਸੁਵਿਧਾ ਸੀਗੀ ਜਿਮ ਵਗੈਰਾ ਦੀ, ਹੈ ਨਾ। ਪਰ ਜਦੋਂ ਪੰਮਾ ਤਲਵੰਡੀ ਚੌਧਰੀਆਂ ਦੇ ਵਿੱਚ ਪੁੱਜਦਾ ਰਿਹਾ ਹੈ ਔਰ ਇਹਨਾਂ ਗਰਾਊਂਡਾਂ ਦੇ ਵਿੱਚ ਮਿਹਨਤ ਕੀਤੀ ਔਰ ਇਹਨਾਂ ਗਰਾਊਂਡਾਂ ਦੇ ਵਿੱਚ ਕਬੱਡੀ ਖੇਡ ਔਰ ਅੱਜ ਦੋ ਪਿੰਡਾਂ ਨੂੰ ਪ੍ਰਸਿੱਧੀ ਮੇਰੇ ਵੀਰੋ, ਚਾਹੇ ਮੰਗੂਪੁਰ ਦੀ ਗੱਲ ਔਰ ਚਾਹੇ ਗੱਲ ਮੇਰੇ ਵੀਰੋ ਤਲਵੰਡੀ ਚੌਧਰੀਆਂ ਦੀ, ਇਹਨੂੰ ਧੰਜੂ ਕਰਕੇ ਦੁਨੀਆ ਮੇਰੇ ਵੀਰੋ ਜਾਣਦੀ ਹੈ। ਤੇ ਆਹ ਸਾਡੀ ਖੇਡ ਕਬੱਡੀ ਦਾ ਕਹਿੰਦੇ ਮੇਰੇ ਵੀਰੋ ਚੀਤਾ ਹੈ। ਮੇਰੀ ਔਕਾਤ ਨਹੀਂ ਵੀ ਮੈਂ ਇਹਨਾਂ ਦੇ ਨਾਲ ਖੜ ਕੇ ਜਾਂ ਮੈਂ ਬਰਾਬਰ ਖੜ ਕੇ ਇਹਨਾਂ ਮਹਾਰਥੀਆਂ ਦੀ ਗੱਲ ਕਰ ਸਕਾਂ, ਪਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਵੀ ਜਿਨ੍ਹਾਂ ਦੀ ਗੱਲ ਅਸੀਂ ਬਚਪਨ ਦੇ ਵਿੱਚ ਸਾਡੇ ਸੀਨੀਅਰਸ ਤੋਂ, ਬਾਈ ਅਜਮੇਰ ਜਲਾਲ ਹੋਣਾਂ ਤੋਂ ਸੁਣਦੇ ਰਹੇ ਹਾਂ, ਔਰ ਮੇਰੇ ਵੀਰੋ ਅੱਜ ਉਹਨਾਂ ਨੂੰ ਅੱਜ ਦੁਨੀਆ ਦੇ ਰੂਬਰੂ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ ਹੈ। ਬਿਹਾਰੀਪੁਰੀਏ ਕਿੰਦੇ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਚੀਤਾ ਹੈ ਸਾਡੀ ਖੇਡ ਕਬੱਡੀ ਦਾ। ਬਾਈ ਕਿੰਦੇ ਤੋਂ ਬਾਅਦ ਵਧਣੀ ਵਾਲੇ ਕੀਪੇ ਨੂੰ ਨਾਂ ਜਿਹੜਾ ਖੇਡ ਕਬੱਡੀ ਦੇ ਵਿੱਚ ਚੀਤੇ ਦਾ ਮਿਲਿਆ ਹੈ। ਤੇ ਤਲਵਿੰਦਰ ਸਿੰਘ ਨੂੰ ਦੁਨੀਆ ਸੋਨੂ ਜੰਪ ਦੇ ਤੌਰ ਤੇ ਜਾਣਦੀ ਹੈ। ਇਬਰਾਹਿਮਵਾਲ ਪਿੰਡ ਨਡਾਲੇ ਦੇ ਲਾਗੇ ਭੁਲੱਥਾਂ ਦੇ ਏਰੀਏ ਦਾ ਇਹ ਨੌਜਵਾਨ, ਟਾਂਡੀ ਦੇ ਇਲਾਕੇ ਦਾ ਖਿਡਾਰੀ, ਐਨ ਛੋਟਾ ਜਿਹਾ ਕੱਦ, ਜਦੋਂ ਮੇਰੇ ਪੰਜਾਬੀ ਵੀਰੋ ਪਾਉਂਦਾ ਸੀ ਨਾ ਕਬੱਡੀਆਂ, ਤੇ ਪ੍ਰੋਫੈਸਰ ਮੱਖਣ ਸਿੰਘ ਨੇ ਆਖਿਆ ਵੀ ਸੋਨੂ, ਤੂੰ ਖੇਡ ਕਬੱਡੀ ਦਾ ਜੰਪ ਆ, ਔਰ ਅੱਜ ਇਹ ਵੱਡੇ ਆਰਗੇਨਾਈਜ਼ਰ ਬਣ ਕੇ ਖੇਡ ਕਬੱਡੀ ਦੇ ਮੇਰੇ ਵੀਰੋ ਕਬੱਡੀ ਨੂੰ ਪ੍ਰਮੋਟ ਕਰ ਰਿਹਾ ਹੈ। ਤਲਵਿੰਦਰ ਸਿੰਘ ਸੋਨੂ ਜੰਪ ਸਾਡੀ ਖੇਡ ਕਬੱਡੀ ਦਾ ਬੜਾ ਚੋਟੀ ਦਾ ਰੇਡਰ ਰਿਹਾ ਹੈ। ਔਰ ਉਸ ਤੋਂ ਬਾਅਦ ਮੈਂ ਗੱਲ ਕਰਨੀ ਸੀ, ਬਿੱਕਾ ਜੀ, ਤੁਸੀਂ ਵੀ ਆ ਜਾਓ, ਤੁਹਾਡੇ ਵੀ ਦਰਸ਼ਨ ਕਰਵਾਈਏ। ਬਿੱਕਾ ਤਲਵੰਡੀ ਚੌਧਰੀਆਂ ਵਾਲਾ। ਫੌਜੀ ਬਾਈ, ਮੈਂ ਗੱਲ ਕਰ ਰਿਹਾ ਸੀਗਾ ਹੁਣ ਜਦੋਂ ਮੈਂ ਆਇਆ, ਮੈਂ ਕਿਹਾ ਸਾਨੂੰ ਅਜਮੇਰ ਬਾਈ ਨੇ ਗਰਾਊਂਡ ਦੇ ਵਿੱਚ ਗੱਲਾਂ ਦੱਸਣੀਆਂ। ਮੈਂ ਕਿਹਾ ਬਾਈ ਵੀ ਤੂੰ ਸਾਨੂੰ ਪਲੇਅਰਾਂ ਬਾਰੇ ਦੱਸ ਵੀ ਉੱਧਰ ਕਿਹੜੇ ਕਿਹੜੇ ਪਲੇਅਰ ਆ। ਔਰ ਉਹਨਾਂ ਅਕਸਰ ਆਖਣਾ, ਇੱਕ ਬਿੱਕਾ ਹੈ ਤਲਵੰਡੀ ਚੌਧਰੀਆਂ ਦਾ, ਉਹ ਇੰਗਲੈਂਡ ਦੇ ਮੈਦਾਨਾਂ ਦਾ ਹਰਜੀਤ ਹੀ ਹੈ ਔਰ ਇੰਨੀ ਤਕੜੀ ਕਬੱਡੀ ਖੇਡਿਆ। ਬਿੱਕਾ ਤਲਵੰਡੀ ਚੌਧਰੀਆਂ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਤੇ ਆਹ ਕਹਿੰਦੇ ਸਾਡੇ ਪੰਜਾਬ ਪੁਲਿਸ ਦੇ ਰਿਟਾਇਰਡ ਮੇਰੇ ਵੀਰੋ ਆਫੀਸਰ ਰੌਣਕੀ ਜੀ, ਤਲਵੰਡੀ ਚੌਧਰੀਆਂ ਵਾਲੇ ਮਹਾਨ ਕਬੱਡੀ ਖਿਡਾਰੀ, ਇਹਨਾਂ ਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਅੰਕਲ ਜੀ, ਜੇ ਤੁਸੀਂ ਵੀ ਆ ਜਾਂਦੇ ਤੇ ਹੋਰ ਜਿਵੇਂ ਚਾਰ ਚੰਨ ਲੱਗ ਜਾਣੇ ਸਨ। ਸਾਡੀ ਇਹ ਬੇਨਤੀ ਹੈ। ਬਲਕਾਰਾ ਮੇਰੇ ਵੀਰੋ ਹਰਨਾਮਪੁਰਾ ਬਹੁਤ ਚੋਟੀ ਦੀ ਕਬੱਡੀ ਖੇਡਿਆ ਹੈ। ਔਰ ਆਹ ਕਹਿੰਦੇ ਬਿੱਕੇ ਦਾ ਵੀਰ ਰਾਜੂ ਹੈ ਔਰ ਅੱਜ ਕੱਲ ਹਾਲੈਂਡ ਦੇ ਵਿੱਚ ਰਹਿੰਦਾ ਹੈ। ਪੰਜਾਬ ਸਪੋਰਟਸ ਕਲੱਬ ਐਮਸਟਰਡਮ ਵੱਲੋਂ ਬਹੁਤ ਤਕੜੀ ਕਬੱਡੀ ਖੇਡੀ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਤੇ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਵੀ ਮੇਰੇ ਵੀਰੋ ਤੂਤੀ ਬੋਲਦੀ ਰਹੀ ਹੈ। ਰਾਜੂ ਤਲਵੰਡੀ ਚੌਧਰੀਆਂ ਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਸਤਿਕਾਰ ਹੈ। ਇੱਕ ਵਾਰੀ ਸਾਰੇ ਕਬੱਡੀ ਦੀ ਚੜ੍ਹਦੀ ਕਲਾ ਲਈ, ਇਹਨਾਂ ਮੈਚਾਂ ਦੀ, ਇਹਨਾਂ ਕਬੱਡੀ ਦੇ ਟੂਰਨਾਮੈਂਟਾਂ ਦੀ ਚੜ੍ਹਦੀ ਕਲਾ ਲਈ ਜੈਕਾਰਾ ਲਾਈਏ, ਕੋਈ ਰਸਨਾ ਵਾਂਝੀ ਨਾ ਰਵੇ ਔਰ ਖੇਡ ਕਬੱਡੀ ਸਾਡੀ ਵਧੇ ਫੁੱਲੇ, ਖੇਡ ਕਬੱਡੀ ਤਰੱਕੀ ਕਰੇ। ਬੋਲੇ ਸੋ ਨਿਹਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਤੁਸੀਂ ਸਮਾਂ ਕੱਢਿਆ। ਆਓ ਪਿੱਛੇ ਯਾਰ ਇੱਕ ਵੱਡਾ ਮਹਾਰਥੀ ਖੜਾ ਹੈ, ਦਿਲਬਰਾ ਝਨੇਰ ਦਿਆ, ਤੇਰੀ ਗੱਲ ਨਾ ਹੋਵੇ ਤੇ ਫਿਰ ਗੱਲ ਬਣਦੀ ਨਹੀਂ। ਤੂੰ ਡਿਜ਼ਰਵ ਕਰਦਾ ਬਾਈ, ਕਿਉਂਕਿ ਤੂੰ ਇਹਨਾਂ ਦੇ ਨਾਲ ਕਬੱਡੀ ਖੇਡਿਆ। ਆਹ ਝਨੇਰ ਵਾਲਾ ਦਿਲਬਰ ਹੈ, ਆਹ ਕੁਰੜ ਵਾਲੇ ਫੌਜੀ ਦਾ ਸਾਥੀ ਹੈ, ਇਹਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਇਹਨਾਂ ਨੇ ਮਾਰਕੇ ਦੀ ਕਬੱਡੀ ਖੇਡੀ ਹੈ, ਤੁਹਾਡੀ ਖੇਡੀ ਹੋਈ ਕਬੱਡੀ ਦਾ ਬਹੁਤ ਬਹੁਤ ਸਤਿਕਾਰ। ਆਓ ਅੱਜ ਦੇ ਮੁੰਡਿਆਂ ਦੀ ਖੇਡ ਕਬੱਡੀ ਦਾ ਮਾਣੀਏ ਆਨੰਦ, ਬੜਾ ਚੋਟੀ ਦਾ ਮੈਚ। ਵਿੱਕੀ।